ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Unmute ਤੇ ਮੈਂ ਅਮਨਪ੍ਰੀਤ ਕੌਰ। ਅੱਜ ਅਸੀਂ ਤੁਹਾਨੂੰ ਮੋਹਾਲੀ ਦੇ ਵੱਖ-ਵੱਖ ਪੋਲਿੰਗ ਬੂਥਸ ਤੇ ਲੈ ਕੇ ਗਏ, ਜਿੱਥੇ ਪੰਜਾਬ ਦੀਆਂ ਲੋਕ ਸਭਾ ਚੋਣਾਂ ਲਈ VOTING ਹੋ ਰਹੀ ਹੈ, ਤੇ ਇਸ ਵਕਤ ਅਸੀਂ ਤੁਹਾਨੂੰ ਇੱਕ ਬਹੁਤ ਹੀ ਯੂਨੀਕ ਤੇ ਇੰਨੀ ਇਨੋਵੇਟਿਵ ਜਿਹੜਾ ਪੋਲਿੰਗ ਬੂਥ ਆ, ਉੱਥੇ ਲੈ ਕੇ ਆਏ ਹਾਂ। ਇਹ ਪੋਲਿੰਗ ਬੂਥ ਐਮਈਟੀ ਇੰਟਰਨੈਸ਼ਨਲ ਸਕੂਲ 'ਚ ਲੱਗਾ ਹੈ, ਮੋਹਾਲੀ ਦੇ ਸੈਕਟਰ ਉਨਾਸੀ 'ਚ, ਤੇ ਇੱਥੇ ਅਸੀਂ ਦੇਖ ਸਕਦੇ ਹਾਂ ਕਿ ਬਹੁਤ ਹੀ ਵੱਖ-ਵੱਖ ਜਿਹੜੇ ਪ੍ਰੋਗਰਾਮਸ ਨੇ, ਸੱਭਿਆਚਾਰਕ ਐਕਟੀਵਿਟੀਜ਼ ਨੇ ਜਿਹੜੀਆਂ, ਜੇ ਕੋਈ ਵੋਟਰ ਅੰਦਰ ਆਉਂਦਾ ਹੈ ਤਾਂ ਉਹਨਾਂ ਲਈ ਭੰਗੜੇ ਦੀ ਪਰਫਾਰਮੈਂਸ ਕੀਤੀ ਜਾਂਦੀ ਹੈ। ਫਿਰ ਅੰਦਰ ਆਉਂਦਿਆਂ ਸਾਰ ਸਾਨੂੰ ਸੱਭਿਆਚਾਰਕ ਪ੍ਰੋਗਰਾਮ ਦੇਖਣ ਨੂੰ ਮਿਲਦੇ ਨੇ, ਤੇ ਨਾਲ ਦੀ ਨਾਲ ਅੰਦਰ ਆਈਸਕ੍ਰੀਮ ਬੂਥਸ ਜਾਂ ਫਿਰ ਕਹਿ ਸਕਦੇ ਹਾਂ ਇੱਕ ਟੈਟੂ ਬੂਥਸ ਵੀ ਲਾਏ ਗਏ ਨੇ, ਜਿੱਦਾਂ ਸਾਨੂੰ ਪ੍ਰਬੰਧਕਾਂ ਨੇ ਦੱਸਿਆ। ਸੋ ਇਹ ਇੱਕ ਇਨ ਇਨੀਸ਼ੀਏਟਿਵ ਹੈ ਜਿਹੜੇ ਨਿਊ ਵੋਟਰਸ ਨੇ, ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਵੋਟਾਂ ਪ੍ਰਤੀ ਜਾਗਰੂਕ ਕਰਨ ਲਈ, ਤਾਂ ਕਿ ਉਹ ਵੱਧ ਤੋਂ ਵੱਧ ਆ ਕੇ VOTING ਕਰਨ ਤੇ ਆਪਣੇ ਜਿਹੜਾ ਭਵਿੱਖ ਆ ਉਹ ਸਵਾਰਨ, ਕਿਉਂਕਿ ਵੋਟ ਪਾਉਣਾ ਹਰ ਇੱਕ ਦਾ ਹੱਕ ਹੈ ਤੇ ਸਾਨੂੰ ਚਾਹੀਦਾ ਹੈ ਕਿ ਜੇ ਅਸੀਂ ਚਾਹੁੰਦੇ ਹਾਂ ਕਿ ਚੰਗੀ ਸਰਕਾਰ ਆਵੇ, ਸਾਡੀ ਸੁਸਾਇਟੀ 'ਚ ਚੰਗੇ ਕੰਮ ਹੋਣ, ਤਾਂ ਵੋਟ ਪਾਉਣਾ ਬਹੁਤ ਜ਼ਰੂਰੀ ਹੈ। ਤਾਂ ਇੱਕ ਉਪਰਾਲਾ ਜਿਹੜਾ ਐਮਈਟੀ ਇੰਟਰਨੈਸ਼ਨਲ ਸਕੂਲ 'ਚ ਪੋਲਿੰਗ ਬੂਥ ਲਗਾ ਕੇ ਜਿਹੜੇ ਇਹਨਾਂ ਐਕਟੀਵਿਟੀਜ਼ ਰਾਹੀਂ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ VOTING, ਮਤਲਬ ਇੱਕ ਵੋਟਰਸ ਨੂੰ ਅਟਰੈਕਟ ਕਰਨ ਲਈ ਕਿ ਉਹ ਵੋਟ ਜ਼ਰੂਰ ਪਾਉਣ, ਤਾਂ ਇਹ ਸਭ ਕਿਉਂ ਨੇ?
ਮੈਮ, ਇਸੀ ਲਈ ਸੇਮ ਤੁਸੀਂ ਜਿਹੜਾ ਇਹਦਾ ਰੀਜ਼ਨ ਦੱਸ ਹੀ ਦਿੱਤਾ ਹੈ ਕਿ ਵੋਟਰਸ ਵੱਧ ਤੋਂ ਵੱਧ ਅਟਰੈਕਟ ਹੋਣ। ਇਹਨੂੰ ਇੱਕ ਯੂਨੀਕ ਪੋਲਿੰਗ ਬੂਥ ਬਣਾਇਆ ਗਿਆ ਹੈ। ਇੱਥੇ ਬੱਚਿਆਂ ਦੇ ਕਲਚਰਲ ਪ੍ਰੋਗਰਾਮ ਵੀ ਦੀ ਵੀ ਪ੍ਰਬੰਧ ਕੀਤਾ ਹੋਇਆ ਤੇ ਤੁਸੀਂ ਅੰਦਰ ਜਾਓਗੇ ਤੇ ਉੱਥੇ ਟੈਟੂ ਵੀ ਬਣਾ ਰਹੇ ਨੇ ਇੱਕ ਸਰ, ਤੇ ਮਹਿੰਦੀ ਦਾ ਵੀ ਪ੍ਰਬੰਧ ਅੰਦਰ ਕੀਤਾ ਗਿਆ ਹੋਇਆ, ਆਈਸਕ੍ਰੀਮ ਦੇ ਸਟਾਲਸ ਲੱਗੇ ਹੋਏ ਆ, ਇਸ ਕਰਕੇ ਕਿ ਜ਼ਿਆਦਾ ਤੋਂ ਜ਼ਿਆਦਾ ਵੋਟੀਆਂ ਵੋਟਾਂ ਪੈਣ। ਹਾਂਜੀ।
ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਅੱਜ ਦੇ ਸਮੇਂ 'ਚ ਵੋਟ ਪਾਉਣਾ ਜ਼ਿਆਦਾ ਜ਼ਰੂਰੀ ਹੈ? ਕਿਉਂਕਿ ਅਸੀਂ ਪਹਿਲਾਂ ਜਿੱਥੇ ਗਏ ਹਾਂ, ਉੱਥੇ ਕਈ ਲੋਕ ਕਹਿੰਦੇ ਨੇ ਕਿ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ ਆ, ਤਾਂ ਨੌਜਵਾਨਾਂ ਨੂੰ ਕਿਉਂ ਇਹ ਮਤਲਬ ਆਪਾਂ ਮੋਟੀਵੇਟ ਕਰਨਾ ਹੈ ਕਿ ਨਹੀਂ, ਵੋਟ ਜ਼ਰੂਰੀ ਹੈ, ਇੱਕ ਇੱਕ ਵੋਟ ਜ਼ਰੂਰੀ ਹੈ?
ਮੈਮ, ਜਿਹੜੇ ਅੱਜ ਅਸੀਂ ਕਲਚਰਲ ਐਕਟੀਵਿਟੀਜ਼ ਵੀ ਪੇਸ਼ ਕਰ ਰਹੇ ਹਾਂ, ਇਹ ਵੀ ਇਸੇ ਸੰਦਰਭ 'ਚ ਹੈ। ਜਿਹੜੇ ਸਾਡੇ ਬੱਚੇ ਪੇਸ਼ ਕਰ ਰਹੇ ਆ, ਇਹ ਕੱਲ੍ਹ ਦੇ ਵੋਟਰ ਹੈਗੇ ਆ। ਇਹ ਆਪਣੇ ਘਰ 'ਚ ਵੀ ਦੱਸਿਆ, ਅੱਜ ਅਸੀਂ ਐਕਟੀਵਿਟੀ ਕਰਨ ਜਾ ਰਹੇ ਹਾਂ, ਘਰਦਿਆਂ ਨੂੰ ਕਿਹਾ ਤੁਸੀਂ ਵੀ ਵੋਟ ਜ਼ਰੂਰ ਪਾ ਕੇ ਆਉਣੀ ਹੈ। ਅੱਜ ਛੁੱਟੀ ਦਾ ਦਿਨ ਹੈ, ਪਰ ਬੱਚੇ ਸਾਡੇ ਸਵੇਰੇ ਤੋਂ ਲੈ ਕੇ ਹੁਣ ਤੱਕ ਇੱਥੇ ਆਪਣਾ ਐਕਟੀਵਿਟੀਜ਼ ਦੇ ਵਿੱਚ ਲੱਗੇ ਹੋਏ ਨੇ, ਹੈ ਨਾ। ਤਾਂ ਮੈਨੂੰ ਲੱਗਦਾ ਕਿ ਇਸ ਦੇ ਨਾਲ ਜਾਗਰੂਕਤਾ ਵੀ ਵੱਧ ਰਹੀ ਹੈ। ਲੋਕੀ ਜਦੋਂ ਘਰ ਜਾ ਰਹੇ ਆ, ਦੱਸ ਰਹੇ ਕਿ ਉੱਥੇ ਬਹੁਤ ਵਧੀਆ ਪ੍ਰਬੰਧ ਹੈ, ਪੂਰੀ ਪੂਰੀ ਫੈਮਿਲੀ ਆ ਰਹੀ ਹੈ, ਬੱਚੇ ਵੀ ਆ ਰਹੇ ਹੈ, ਵੱਡੇ।
ਸਾਡੀ ਕੀਮਤੀ ਵੋਟ ਲੋਕਤੰਤਰ ਦੀ ਨੀਂਹ ਹੈ, ਲੋਕੋ ਸਾਡੀ ਕੀਮਤੀ ਵੋਟ। ਵੋਟ ਪਾਉਣ ਲਈ ਚੱਲੀਏ ਆਪਾਂ ਲੈ ਸਤਿਗੁਰ ਦੀ ਓਟ। ਵੋਟ ਪਾਉਣ ਲਈ ਚੱਲੀਏ ਆਪਾਂ ਲੈ ਸਤਿਗੁਰ ਦੀ ਓਟ। ਵੋਟ ਜੇ ਪਾਈ ਨਾ, ਕੀ ਕਹਿਣਗੇ ਲੋਕ? ਵੋਟ ਜੇ ਪਾਈ ਨਾ, ਕੀ ਕਹਿਣਗੇ ਲੋਕ? ਵੋਟ ਜੇ ਪਾਈ ਨਾ, ਕੀ ਕਹਿਣਗੇ ਲੋਕ?